ਨੇ ਕੱਲ ਜਿਹੜੇ ਸੀ ਮੁਕਾਬਲੇ ਮਿਲਕ ਟੀਥ ਦੇ ਵਿੱਚ, ਆਪਾਂ ਦੁੱਧ ਦੰਦ ਕਹਿ ਦਿੰਦੇ ਆ, ਮਿਲਕ ਟੀਥ ਦੇ ਕੱਲ ਰਿੰਗ ਚੱਲੇ ਨੇ ਸਾਰਾ ਦਿਨ। ਅੱਜ ਦੇ ਜਿਹੜੇ ਮੁਕਾਬਲੇ ਨੇ ਉਸ ਤੋਂ ਅਗਲੀ ਕੈਟਾਗਰੀ ਦੇ ਨੇ, ਦੋ ਦੰਦ ਦੇ ਵਿੱਚ ਹੋਣਗੇ। ਇਧਰੋਂ ਖੀਰੇ ਕੱਟਿਆਂ ਦੀ ਚੱਲ ਰਹੀ ਹੈ ਬਿਊਟੀ ਪਾਰਲਰ, ਖੀਰੇ ਕੱਟਿਆਂ ਦੀ ਤਿਆਰੀ ਚੱਲ ਰਹੀ ਹੈ।
ਕੱਟੇ ਨੂੰ ਇਸ ਤਰ੍ਹਾਂ ਤਿਆਰ ਕਰਦੇ ਆ।
ਇਸ ਤਰ੍ਹਾਂ ਕਰਦੇ ਨੇ ਤਿਆਰ। ਖਰਚੇ ਬਹੁਤ ਹੁੰਦੇ ਨੇ ਮੇਲੇ ਲੜਨ ਤੇ, ਅਗਲਾ ਕਹਿ ਦਿੰਦਾ ਨਾ। ਉਧਰੋਂ ਇਧਰੋਂ ਘੋੜੇ ਆਏ ਨੇ ਕਿਸੇ ਫਾਰਮਰ ਦੇ ਵੀਰ ਦੇ, ਦੇਖੋਗੇ ਤੁਸੀਂ। ਇਹਨਾਂ ਦੇ ਵੀ ਮੁਕਾਬਲੇ ਨੇ ਅੱਜ ਖੀਰਿਆਂ ਦੇ ਵਿੱਚ। ਹਰਗੋਬਿੰਦ ਸਟੱਡ ਫਾਰਮ ਵਾਲਿਆਂ ਦੇ ਨੇ ਜਿਹੜੇ, ਐਂਟਰੀ ਹੋ ਚੁੱਕੀ ਹੈ। ਲਗਾਤਾਰ ਦੋ ਰਿੰਗ ਨੇ ਜਿਹੜੇ ਇੱਥੇ ਮੁਕਾਬਲਿਆਂ ਦੇ ਚੱਲਦੇ ਰਹਿੰਦੇ ਨੇ, ਘੋੜਿਆਂ ਦਾ ਤੇ ਉਧਰ ਮੱਝਾਂ ਵਾਲਾ, ਮੱਝਾਂ ਤੇ ਗਾਈਆਂ ਵਾਲਾ ਰਿੰਗ ਇੱਕ ਸਪੈਸ਼ਲ ਚੱਲਦਾ ਰਹਿੰਦਾ। ਖੀਰਿਆਂ ਦੇ ਮੁਕਾਬਲੇ ਜਾ ਰਹੀ ਹੈ। ਖੀਰਿਆਂ ਦਾ ਜਿਹੜਾ ਰਿੰਗ ਸ਼ੁਰੂ ਹੋ ਚੁੱਕਿਆ। ਪਾਤੀਆਂ ਝਾਂਜਰਾਂ ਝੁੰਝਰਾਂ ਚੋਬਰਾਂ ਨੇ ਹਰਿਆਣੇ ਵਾਲਿਆਂ ਨੇ। ਤਿਆਰੀਆਂ ਹੋ ਚੁੱਕੀਆਂ ਨੇ। ਖੀਰਿਆਂ ਵਾਲਾ ਜਿਹੜਾ ਮੁਕਾਬਲਾ ਬਸ। ਕੁਆਲਿਟੀ ਦੇਖੀ ਸਹੀ ਆ ਰਹੀ ਹੈ। ਸਿਰਾ ਸਿਰਾ ਜਿਹੜੀ ਬਰੀਡ ਹੈ, ਚੰਗੇ ਸੀਮਨਾਂ ਦੇ ਬੱਚੇ ਨੇ ਇੱਥੇ ਤੁਹਾਨੂੰ ਮੇਲੇ 'ਚ ਦੇਖਣ ਨੂੰ ਮਿਲਦੇ ਨੇ।
ਸਾਰੇ ਖੜੇ ਨੇ ਤਿਆਰ ਕਰੇ।
ਹਾਂ, ਤਿਆਰੀਆਂ ਨੇ। ਤੇਲ ਤੂਲ ਮਾਰਨ ਤੋਂ ਬਾਅਦ ਫਿਰ ਐਂ ਹੋ ਜਾਂਦਾ ਯਾਰ ਬੈਠ ਨਾ ਜਾਵੇ, ਰੇਤਾ ਨਾ ਲੱਗ ਜੇ। ਮੁਕਾਬਲੇ ਵਾਸਤੇ ਖਈ ਜਾਨਵਰ ਨੂੰ ਵੀ ਬਹੁਤ ਕੱਟਣੀ ਪੈਂਦੀ ਹੈ ਨਾ। ਜਿਹੜੇ ਵੀ ਜਾਨਵਰ ਹੁਣ ਤਿਆਰ ਹੋ ਗਏ, ਜਿੰਨਾ ਚਿਰ ਰਿਜ਼ਲਟ ਨਹੀਂ ਆਉਂਦਾ ਆ ਕੇ, ਐਂ ਥੋੜ੍ਹੀ ਜਿਹਾ ਬੈਠ ਜਾਣਗੇ।
ਛੇਤੀ ਵੀਰੇ ਬੈਠਣ ਨਹੀਂ ਦਿੰਦੇ, ਅੱਕ ਜਾਂਦੇ ਯਾਰ।
ਅੱਕ ਜਾਂਦਾ ਜਾਨਵਰ, ਕਿਉਂ ਜੇ ਬੈਠ ਗਿਆ ਤਾਂ ਇਹਦੇ ਰੇਤਾ ਲੱਗਦਾ।
ਤਿਆਰੀ ਯਾਰ ਬਹੁਤ ਔਖੀ ਹੈ ਇਹਨਾਂ ਦੀ,
ਇਹ ਆੜਤੀਆਂ ਸਰਾਣੇ ਵਰਗਾ ਹੈ, ਹੈਂ ਆੜਤੀਆਂ ਸਰਾਣੇ ਵਰਗਾ।
ਜ਼ਿਆਦਾ ਮਿਹਨਤ ਹੁੰਦੀ ਆ।
ਹਾਂ ਹੂੰ ਆ ਤੁਸੀਂ ਦੇਖੋ ਕਿੰਨੀ ਕਿਹੜੇ ਹਾਈਟ ਇਹਦੀ ਬਹੁਤ ਹੈ। ਇਹ ਕਿਹੜੇ ਦਾ ਕਿਹੜੇ ਦਾ ਬੱਚਾ ਬਾਈ?
यो एच एल डी बी का भाई।
ਐਚ ਐਲ ਡੀ ਵੀ ਦਾ। ਹਾਈਟ ਹਾਈਟ ਦੇਖੋ ਤੁਸੀਂ ਕਿੰਨੀ ਇਹਦੀ। ਇਹ ਖੀਰਿਆਂ ਦੇ ਮੁਕਾਬਲੇ ਦੇ ਵਿੱਚ ਹੈ ਇਹ, ਦੋ ਦੰਦ ਵਾਲੇ ਚ ਹੈ।
भाई दो दंद उम्र का तो तेई नहीं है कोई दंद कर गया भाई।
ਠੀਕ ਹੈ।
कर गया भाई।
ਤੇਈ ਮਹੀਨੇ ਦੀ ਹਾਈਟ ਦੇਖੋ, ਬਾਈ ਖੜਾ ਨੀਵਾਂ ਲੱਗਦਾ। ਬਹੁਤ ਹੀ ਸ਼ਾਨਦਾਰ ਬੱਚਾ ਐਚ ਐਲ ਡੀ ਵੀ ਦੇ ਸੀਮਨ ਦਾ।
हाँ सरकारी थी एम चार
ਹੂੰ ਕਿਹੜੀ ਜਗ੍ਹਾ ਤੋਂ ਆਏ ਹੋ ਬਾਈ ਤੁਸੀਂ? ਚੀਕੇ ਤੋਂ।
ਕਿਹੜੇ ਦੇ ਬੱਚੇ ਵੀਰੇ?
ਐਚ ਐਲ ਡੀ ਵੀ ਸਰਕਾਰੀ ਸੀਮਨ। ਉੱਪਰੋਂ ਦੇਖੋ ਪਿੱਠ ਪੁੜੇ ਦਾ ਕਿੰਨਾ ਖੁੱਲ੍ਹਾ ਹੈਗਾ ਨਾ। ਆ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਸ਼ਾਨਦਾਰ ਕੱਟਾ। ਇਹ ਕਿਹੜੀ ਲਾਈਨ ਚੋਂ ਹੈ ਜੀ?
ये घर का ही है जी।
ਘਰ ਦੇ ਬਲਦਾ ਹੀ ਹੈ।
हाँ, इसका बाप भी घर ही।
ਇਹਦਾ ਭੁਲੇਖਾ ਐਮ ਉਨੱਤੀ ਦਾ ਪਾਉਂਦਾ। ਐਮ ਉਨੱਤੀ ਦੇ ਬੱਚੇ ਇਹੋ ਜਿਹੇ ਹੁੰਦੇ ਨੇ ਮੂਹਰੋਂ ਹਨਾ, ਉੱਚੀ ਕੱਦ ਕਾਠੀ ਵਾਲੇ, ਅੱਗੋਂ ਚਾਈ ਚ ਐਮ ਉਨੱਤੀ ਦੇ ਜਿਹੜੇ ਬੱਚੇ ਨੇ ਜ਼ਿਆਦਾਤਰ ਉਹ ਇਹੋ ਜਿਹੇ ਆਏ ਨੇ।
हाँ मोरो। हाँ जी,
ਕਿਹੜੀ ਜਗ੍ਹਾ ਤੋਂ ਆਏ ਤੁਸੀਂ ਵੀਰੇ?
हसनपुर करनाल के पास, हसनपुर घरौंडा के पास है ना।
ਹਸਨਪੁਰ। ਠੀਕ ਹੈ ਜੀ। ਹੋਰ ਵੀ ਤੁਹਾਡੇ ਕੋਲੇ ਬੱਚੇ ਨੇ ਬਲੀਡ ਦੇ ਕੰਮ ਕਰ?
हाँ जी है, नहीं ब्लेड का काम वाला नहीं है, इसके बच्चे तो है अपने पास।
ਅੱਛਾ ਅੱਛਾ, ਇਹਦੇ ਭਰਾ ਪਹਿਲੀ ਵਾਰੀ ਲੈ ਕੇ ਆਏ।
अभी पहली बार ही लेके आए हम तो।
ਕਿ ਦੋ ਦੰਦ ਚਾਹੇ
हाँ नहीं नहीं नहीं, अभी तो छः कर दिए इसने पूरे, अभी तोड़ दिए।
ਛੇ ਕਰਦੀ ਉਮਰ ਇਹਦੀ?
साढ़े तीन साल का है।
ਠੀਕ ਹੈ, ਸਾਢੇ ਤਿੰਨ ਸਾਲ ਦਾ।
हाँ साढ़े तीन साल का है अभी तो।
ਹੂੰ
अभी अगले मेले में और अच्छा रिस्पॉन्स करेगी, पहली बार आया ना, वो भी कम खाया इन्होंने जी।
ਹਾਂ, ਫਰਕ ਪੈ ਜਾਂਦਾ। ਠੀਕ ਹੈ ਜੀ।
अब जनवरी वाले में तैयार करके लेके
ਬਾਕੀ ਇੱਥੇ ਆ ਕੇ ਆਪਾਂ ਸਿੱਖਦੇ ਵੀ ਆ। ਜਨਵਰੀ 'ਚ ਕਿੱਥੇ ਹੋ ਰਿਹਾ ਮੇਲਾ?
है जी।
ਜਨਵਰੀ 'ਚ ਕਿੱਥੇ? ਕੁਰੂਕਸ਼ੇਤਰ।
ये डी एफ ए मेला है ना, जनवरी में होगा ना।
ਕੁਰੂਕਸ਼ੇਤਰ, ਹਾਂ ਠੀਕ ਹੈ ਜੀ।
हाँ कुरुक्षेत्र, उसमें सोच रहे हैं ना दोबारा बढ़िया करवा के लाने।
ਠੀਕ ਹੈ ਜੀ। ਇੱਥੇ ਇੱਥੇ ਸਿੱਖ ਵੀ ਜਾਓਗੇ ਤੁਸੀਂ ਕਿਵੇਂ ਕਿਵੇਂ ਤਿਆਰੀਆਂ ਹੁੰਦੀਆਂ ਨੇ। ਜਿਹੜੇ ਨਵੇਂ ਕਿਸਾਨ ਆਉਂਦੇ ਨੇ ਬਾਈ, ਉਹਨਾਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਇੱਥੇ, ਕਿਵੇਂ ਤਿਆਰੀਆਂ ਕਰੀਆਂ ਜਾਂਦੀਆਂ ਨੇ। ਭੇਵੇ ਤੋਂ ਬਾਅਦ ਜਿਹੜਾ ਹੋਊਗਾ, ਇਹ ਹੋਊਗਾ ਕੁਰੂਕਸ਼ੇਤਰ ਦਾ ਜਿਹੜਾ ਮੁਕਾਬਲੇ ਨੇ ਜਨਵਰੀ ਦੇ ਵਿੱਚ ਪੰਦਰਾਂ ਤਰੀਕ ਦੇ ਲਗਭਗ ਇਹਨਾਂ ਦੀ ਡੇਟ ਜੀ ਹੈ।
ਤਿੰਨ ਕੁ ਕਿੱਲੇ ਇਹਨਾਂ ਨੇ ਪ੍ਰਬੰਧਕਾਂ ਨੇ ਜਗ੍ਹਾ ਸੀ ਜਿਹੜੀ ਤਿਆਰ ਕੀਤੀ ਸੀ, ਕਿਉਂਕਿ ਇਹ P D F ਹਰਿਆਣੇ ਦੇ ਵਿੱਚ ਪਹਿਲੀ ਵਾਰੀ ਹੋਇਆ। ਪਰ ਜਦੋਂ ਇੱਥੇ ਰੌਣਕ ਦੇਖ ਕੇ ਇਹਨਾਂ ਨੂੰ ਜਗ੍ਹਾ ਹੋਰ ਵਧਾਉਣੀ ਪੈ ਗਈ ਆ। ਇਹ ਤੋਂ ਬਾਅਦ ਵੀ ਫਿਰ ਇਹਨੂੰ ਆ ਚਾਦਰਾਂ ਲਾਉਣੀਆਂ ਪੈ ਗਈਆਂ, ਲੋਕ ਅੱਗੇ ਵੀ ਵਧਣ ਲੱਗ ਗਏ ਸੀਗੇ, ਉਹ ਇਕੱਠ ਵੱਠ ਵਾਹਵਾ ਹੋ ਜਾਂਦਾ। ਇੱਕ ਘੋੜਿਆਂ ਵਾਲੇ ਮੁਕਾਬਲਿਆਂ 'ਚ ਉਹਨਾਂ ਨੂੰ ਤੋਰਨ ਭਜਾਉਣ ਵਾਸਤੇ ਵੀ ਜਗ੍ਹਾ ਚਾਹੀਦੀ ਹੈ। ਇਹ ਬਿਊਟੀ ਮੁਕਾਬਲੇ 'ਚ ਹੋਣਗੀਆਂ ਨਾ ਡਰਾਈ। ਹੂੰ ਤਿਆਰੀਆਂ ਤੇ ਲੱਗੇ ਹੋਏ ਨੇ ਬਾਈ। ਮੁਕਾਬਲਾ ਜਿਹੜਾ ਹੁਣ ਉੱਥੇ ਨੀਲੀ ਰਾਵੀ ਦਾ ਚੱਲ ਰਿਹਾ, ਇਸ ਤੋਂ ਬਾਅਦ ਖੀਰਿਆਂ ਦਾ ਸ਼ੁਰੂ ਹੋਣ ਵਾਲਾ ਹੈ। ਠੰਡ ਦੇ ਵਿੱਚ ਪ੍ਰਬੰਧ ਬਹੁਤ ਕਰਨੇ ਪੈਂਦੇ ਨੇ।
ਲੈ ਵੀ ਆ ਝੋਟੇ ਜੋ ਮੁਕਾਬਲੇ ਵਾਸਤੇ ਤਿਆਰ ਕਰ ਰਹੇ ਨੇ ਬਾਈ ਹੋਰੀ। ਇੱਧਰ ਮੱਝਾਂ ਤੇ ਕੱਪੜਾ ਫੇਰਿਆ ਜਾ ਰਿਹਾ ਜੀ।
कौन से पेज का भाई?
Deep Cheema ਪੀਵੀ ਇਕੱਤੀ,
Deep Cheema.
ਪੀਵੀ ਇਕੱਤੀ।
होंगी ना सा।
ਇੱਧਰ ਬਾਈ ਹੋਰੀ ਮੁਕਾਬਲੇ ਵਾਸਤੇ ਲੱਗ ਰਹੇ ਨੇ ਵੈੜ ਨੂੰ ਤਿਆਰ ਕਰਨ।
गाड़ी ले लेते हैं।
बाफलो देसी।
ਆ ਤੁਹਾਨੂੰ ਝੋਟੇ ਦੇ ਇੱਧਰ ਬਾਈ ਜੀ ਦਰਸ਼ਨ ਕਰਾਉਣੇ ਆ ਕਦੇ, ਜੇ ਬਾਈ ਮਿਲਿਆ ਤਾਂ ਗੱਲਬਾਤ ਵੀ ਕਰਾਂਗੇ ਵੀ ਕਿਹੜੀ ਨਸਲ ਦਾ। ਬਾਕੀ ਟਰੱਕ ਜਿਹੜਾ ਝੋਟਾ ਹੈਗਾ ਵੀਰੇ। ਕੀ ਨਾਮ ਆ ਵੀਰੇ ਇਹਦਾ? ਅਨਮੋਲ। ਕਿਹਦਾ ਬੱਚਾ ਵੀਰੇ ਇਹ? ਐਮ ਇਕੱਤੀ ਦਾ, ਐਮ ਉਨੱਤੀ। ਬਾਕੀ ਵੀਰੇ ਦੇਖਣ ਤੋਂ ਪਤਾ ਲੱਗ ਜਾਂਦਾ ਨਾ, ਉਹ ਝੋਟੇ ਦਾ ਵੀ ਕੱਦ ਕਾਠ ਬਹੁਤ ਆ, ਮੂਹਰੋਂ ਉੱਚੇ ਹੁੰਦੇ ਆ ਇਹ, ਹਨਾ। ਠੀਕ ਆ ਵੀਰ। Deep Cheema ਪੀਬੀ ਇਕੱਤੀ ਲਾਈਵ ਚੱਲ ਰਿਹਾ ਵੀਰੇ।
ਮਾਸਟਰ ਨਹੀਂ ਆਇਆ ਹੋਰ ਮਾਸਟਰ ਜੀ? ਤਿਆਰੀਆਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ।
ਐਮ ਉਨੱਤੀ ਦਾ ਬੱਚਾ ਇਹ ਹੈ ਬਾਈ, ਐਮ ਉਨੱਤੀ ਦਾ।
ਇਹ
ਹਾਂ, ਬਾਕੀ ਟਰੱਕ ਜਿਹੜਾ ਝੋਟਾ ਯਾਰ, ਕੱਦ ਕਾਠ ਤੋਂ ਦੇਖ ਤੂੰ ਬਿਲ ਡੋਲ ਹਨਾ ਸਰੀਰ ਦੀ।
ਰਾਜੀ ਬਹੁਤ ਹੈ।
ਪਿੱਛੋਂ ਇਹ ਤੋਂ ਉੱਪਰ ਰੱਖਿਆ ਗਿਆ।
ਇਹ ਕਿਹੜੀ ਕਿਹੜੀ ਬਲੱਡ ਨਾਲ ਕਿਹੜਾ ਬੱਚਾ ਜੀ ਇਹ? ਇਹਦਾ ਕੀ ਨਾਮ ਹੈ?
ਇਹ ਅਨਮੋਲ ਆ ਬਾਈ।
ਅਨਮੋਲ। ਇਹ ਕਿਹੜੀ ਬਲੱਡ ਲਾਈਨ ਚੋਂ ਆ ਗਿਆ ਇਹ?
ਐਮ ਉਨੱਤੀ ਦਾ ਬੱਚਾ
ਐਮ ਉਨੱਤੀ ਦਾ ਇਹ, ਐਮ ਉਨੱਤੀ ਦੇ ਚੋਂ ਆ ਗਿਆ।
ਘਰ ਦੀ ਨਹੀਂ
ਹੂੰ ਸਾਰੇ ਬੱਚੇ ਇਹਦੇ ਨੇ ਸ਼ਾਨਦਾਰ ਨੇ। ਮੈਂ ਹਿੰਦੁਸਤਾਨ ਹੈ ਉਹ ਵੀ, ਕੱਦ ਕਾਠ ਉਹਦਾ ਵੀ ਐਡਾ ਹੀ ਹੈ। ਆ ਤੁਸੀਂ ਅੱਜ ਇੱਕ ਕੋਟਲਾ ਮੇਲੇ ਤੇ ਦੇਖਿਆ ਸੀ ਐਮ ਉਨੱਤੀ ਦਾ ਬੱਚਾ, ਇੱਕ ਅੱਜ ਇੱਥੇ ਦੇਖ ਰਹੇ ਹੋ ਅਨਮੋਲ। ਕਿੱਡਾ ਬਾਡੀ ਸਟਰਕਚਰ ਹੈ। ਇਹ ਅਡਲਟ ਬੁੱਲ ਦੇ ਮੁਕਾਬਲਿਆਂ ਦੇ ਵਿੱਚ ਨੇ ਹਿੱਸਾ ਲੈਣਗੇ ਹੋ ਸਕਦਾ ਹੈ। ਇਹ ਕਿਹੜਾ ਕਿ ਕਿਹੜੀ ਬਲੱਡ ਲਾਈਨ ਚੋਂ ਆ ਗਿਆ ਵੀਰੇ?
U H S B civil station ਥਾਣੇਦਾਰ ਦਾ।
ਠੀਕ ਹੈ। ਕਿਹੜੀ ਜਗ੍ਹਾ ਤੋਂ ਆਏ ਤੁਸੀਂ? ਕੈਥਲ ਤੋਂ। ਕੈਥਲ ਤੋਂ ਆਏ ਨੇ। ਇਹਨਾਂ ਦੇ ਮੁਕਾਬਲੇ ਕਦੋਂ ਨੇ ਅੱਜ? ਢਾਈ ਵਜੇ। ਦੋ ਦੰਦ ਚ ਹੈ? ਦੋ ਦੰਦ ਦੇ ਵਿੱਚ। ਹਰਿਆਣੇ ਦੇ ਵੀ ਬਾਈ ਬਹੁਤ ਸ਼ਾਨਦਾਰ ਜਾਨਵਰ ਜਿਹੜੇ ਸਾਹਮਣੇ ਬੈਠੇ ਨੇ।
ਇਹ ਗਰਾਊਂਡ ਆ ਜਿਹੜਾ ਅੱਜ ਵਧਾਉਣਾ ਪੈ ਗਿਆ ਹੋਰ ਅੱਗੇ ਤੱਕ। ਬਹੁਤ ਬਹੁਤ ਸ਼ਾਂਤ ਬਹੁਤ ਨੇ ਜਿਹੜੀ ਜਿਹੜੀ ਆਪਾਂ ਨੂੰ ਚੰਗੀ ਬਲੱਡ ਲਾਈਨ ਦੇ ਬੱਚੇ ਦਿਖਦੇ ਨੇ ਨਾ, ਦੇਖਣ ਨੂੰ ਸ਼ਾਂਤ ਬਹੁਤ ਹੁੰਦੇ ਨੇ। ਇਹਦਾ ਵੀ ਕਿੱਡਾ ਸੋਹਣਾ ਮੂੰਹ ਮੱਥਾ। ਇੱਥੇ ਆ ਕੇ ਦੋਸਤੋ ਇਹਨਾਂ ਮੇਲਿਆਂ ਦੇ ਵਿੱਚ ਜਾਣਕਾਰੀ ਬਹੁਤ ਮਿਲਦੀ ਹੈ। ਜਾਣਕਾਰੀ ਤੇ ਆਪਾਂ ਨੂੰ ਬਰੀਡ ਤੇ ਕੰਮ ਕਰਨ ਦਾ ਜਿਹੜਾ ਉਤਸ਼ਾਹ ਵੀ ਬਹੁਤ ਮਿਲਦਾ, ਕਿਉਂਕਿ ਜੇ ਆਪਾਂ ਬਰੀਡ ਤੇ ਕੰਮ ਕਰਾਂਗੇ ਆਪਾਂ ਨੂੰ ਉਹਦਾ ਮੁੱਲ ਜ਼ਰੂਰ ਪਊ ਕਿਸੇ ਦਿਨ। ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਆਪਾਂ ਜੀ?
फतेहाबाद जिला भाई।
ਆ ਬਾਈ ਫਤਿਹਾਬਾਦ ਤੋਂ ਨੇ। ਕਿਹੜੀ ਬਲੱਡ ਲਾਈਨ ਚੋਂ ਆ ਗਏ ਇਹ?
यो युवराज का।
ਜੁਗਰਾਜ ਕਾ।
हाँ,
ਠੀਕ ਹੈ ਜੀ, ਇਹ ਜੁਗਰਾਜ ਦਾ ਤੁਸੀਂ ਦੇਖ ਸਕਦੇ ਹੋ।
युवराज का, युवराज का।
ਹਾਂ, ਜੁਗਰਾਜ ਕਾ ਦੇਖ ਸਕਦੇ ਹੋ ਸਕਰੀਨ। ਕਿੰਨੀ ਕੁ ਏਜ ਹੋ ਗਈ ਜੀ?
दो दांत।
ਦੋ ਦੰਦ। ਦੋ ਦੰਦ ਕੈਟਾਗਰੀ ਅੱਜ ਮੁਕਾਬਲੇ ਨੇ ਉਹਨਾਂ ਦੇ ਵਿੱਚ ਆਇਆ।
हाँ,
ਪਹਿਲਾਂ ਵੀ ਕਿਸੇ ਮੁਕਾਬਲੇ ਤੇ ਗਿਆ ਇਹ?
पुष्कर गया जी।
ਪੁਸ਼ਕਰ ਗਿਆ ਸੀ ਇਸ ਵਾਰੀ, ਉੱਥੇ ਕਿਸੇ ਪੋਜੀਸ਼ਨ ਤੇ ਆਇਆ ਸੀ?
हाँ, पोजीशन पे तो आया था, पर उसमें गलती मारी थी कि डॉक्टर ने बुलाया ना, उठे मौके थे नहीं।
ਹਾਂਜੀ, ਹਾਜ਼ਰ ਨਹੀਂ ਸੀ ਉੱਥੇ, ਜਾਣਕਾਰੀ ਨਹੀਂ ਸੀ ਮੇਲੇ ਦੀ, ਮੇਲਾ ਵੱਡਾ ਹੋ ਜਾਂਦਾ।
हाँ, पहली बार गए थे। हाँ वो हाँ
ਹਾਂਜੀ, ਤੇ ਹੋਰ ਵੀ ਇਸ ਤੋਂ ਬਿਨਾਂ ਵੀ ਤੁਹਾਡੇ ਕੋਲ ਕੋਈ ਵਧੀਆ ਬਲੱਡ ਲਾਈਨ ਤੇ ਕੋਈ ਜਾਨਵਰ ਹੈਗੇ ਨੇ?
ना वीरे।
ਇਹ ਇੱਕ ਹੀ ਹੈ, ਸ਼ੁਰੂ ਹੈ ਕਰਿਆ ਕੰਮ। ਠੀਕ, ਦੂਜੇ ਮੇਲੇ ਤੇ ਆਏ ਹੋ ਤੁਸੀਂ, ਪਹਿਲਾਂ ਪੁਸ਼ਕਰ ਗਏ।
हाँ हाँ
ਠੀਕ ਹੈ ਜੀ। ਇਹ ਸੋਚ ਕੇ ਤਿਆਰ ਕੀਤਾ ਵੀ ਆਪਾਂ ਮੁਕਾਬਲੇ 'ਚ ਹਿੱਸਾ ਲਵਾਂਗੇ, ਸੋਚ ਕੇ?
हाँ,
ਮੈਂ ਉਹ ਦੂਸਰਾ ਵੀ ਬੱਚਾ ਆਪਣੇ।
ना अपना को नहीं, अपना थे।
ਠੀਕ ਹੈ ਜੀ, ਜੋ ਰਾਜ ਦਾ ਬੱਚਾ ਤੁਸੀਂ ਦੇਖ ਸਕਦੇ ਹੋ, ਇਹ ਕੱਦ ਕਾਠੀ ਦਾ ਦੋ ਦੰਦਾਂ 'ਚ ਹੀ ਆ ਹਜੇ, ਦੇਖਣ ਨੂੰ ਐ ਲੱਗਦਾ ਨਾ ਵੀ ਪੂਰਾ ਥਣ ਬਣਿਆ ਪਿਆ। ਜਦੋਂ ਆਪਾਂ ਦੋਸਤੋ ਇਹੋ ਜਿਹੇ ਮੇਲਿਆਂ ਦੇ ਉੱਤੇ ਆਉਣੇ ਆ ਨਾ, ਆਪਾਂ ਨੂੰ ਜਿਹੜਾ ਬਰੀਡ ਤੇ ਕੰਮ ਕਰਨ ਦਾ ਉਤਸ਼ਾਹ ਮਿਲਦਾ। ਕੱਲ ਆਪਾਂ ਦੇਖਿਆ ਇੱਕ ਬਾਈ ਦੀਆਂ ਨਾ ਗਾਵਾਂ, ਐਚ ਐਫ ਗਾਵਾਂ ਟਰਾਈ ਦੇ ਵਿੱਚ ਪਹਿਲੇ ਨੰਬਰ ਤੇ ਆਈ, ਜਦੋਂ ਕਿ ਉਹਦੀਆਂ ਜਿਹੜੀਆਂ ਉਹਨੂੰ ਆਪ ਨੂੰ ਵੀ ਨਹੀਂ ਪਤਾ ਸੀ ਵੀ ਕੀ ਖਾਸੀਅਤ ਨੇ ਮੇਰੀ ਗਾਂ ਦੇ ਵਿੱਚ। ਇੱਥੇ ਜਦੋਂ ਜੱਜ ਗੋਰੇ ਨੇ, ਇੱਥੇ ਗੋਰੇ ਜੱਜਮੈਂਟ ਕਰਦੇ ਨੇ, ਉਹਨਾਂ ਨੇ ਜੱਜਮੈਂਟ ਕੀਤੀ, ਉਹ ਕਹਿੰਦੇ ਵੀ ਇਹਦੀ ਜਿਹੜੀ ਜਮਾ ਉੱਪਰਲੀ ਹੈਗੀ ਰੀੜ੍ਹ ਦੀ ਹੱਡੀ ਵਾਲੀ, ਕੀ ਲੈਣ ਜੀ ਕਹਿੰਦੇ ਸੀ ਉਹਨੂੰ, ਉਹ ਜਮਾ ਸਿੱਧੀ ਹੈ ਲੈ ਕੇ ਧੌਣ ਤੱਕ ਜਮਾ ਜਿਵੇਂ ਆਪਾਂ ਕਹਿ ਸਕਦੇ ਹਾਂ ਨਾ ਗਜ ਵਰਗੀ, ਗਜ ਵਰਗੀ ਸੀ। ਉਹ ਚੀਜ਼ ਦੇ ਉਹਨੂੰ ਸਭ ਤੋਂ ਵੱਧ ਗਾਂ ਨੂੰ ਨੰਬਰ ਮਿਲੇ ਬਰੀਡ ਵਾਈਜ਼, ਤੇ ਉਹ ਪਹਿਲੇ ਨੰਬਰ ਤੇ ਗਾਂ ਆਈ। ਉਸ ਤੋਂ ਬਾਅਦ ਆਪਣੇ ਬਠਿੰਡੇ ਦੀ ਸੀ ਗਾਂ ਡਰਾਈ ਦੇ ਵਿੱਚ, ਉਹ ਆਈਆਂ ਦੋ ਦੋ ਨੰਬਰਾਂ ਤੇ ਲਗਾਤਾਰ, ਇੱਕ ਮਲੇਰਕੋਟਲੇ ਬਾਈ ਦੋ ਨੰਬਰ ਤੇ ਉਹ ਆਈ।
ਤਿੰਨ ਨੰਬਰ ਤੇ ਜਿਹੜੀ ਸੀ ਉਹ ਬਠਿੰਡੇ ਦੀ ਤੇ ਤਿੰਨ ਤੇ ਚਾਰ ਤੇ ਆਈਆਂ। ਸੋ ਇੱਥੇ ਆ ਕੇ ਜਾਣਕਾਰੀਆਂ ਮਿਲਦੀਆਂ ਨੇ। ਉਹ ਬਾਈ ਕਹਿੰਦਾ ਮੈਨੂੰ ਇਹਦਾ ਇਹ ਇਹਦਾ ਹੀ ਨਹੀਂ ਪਤਾ ਸੀ ਵੀ ਇਹ ਇੰਨੀ ਸਟੇਟ ਹੋਣ ਦਾ ਇੰਨਾ ਬੈਨੀਫਿਟ ਮਿਲਦਾ ਹੈਗਾ। ਮੇਲਾ ਤੁਸੀਂ ਦੇਖ ਸਕਦੇ ਹੋ ਦੋਸਤੋ, ਆਹ ਜਿਹੜਾ ਸਾਰਾ ਗਰਾਊਂਡ ਤੁਸੀਂ ਹੁਣ ਦੇਖ ਰਹੇ ਹੋ ਨਾ, ਇਹ ਨਵਾਂ ਵਧਾਇਆ ਹੈ। ਇੱਥੋਂ ਮੇਲਾ ਕਮੇਟੀ ਨੂੰ ਵੀ ਇਹ ਨਹੀਂ ਸੀਗਾ ਵੀ ਇੰਨਾ ਰਸ਼ ਹੋ ਜਾਊਗਾ ਮੇਲੇ ਦੇ ਉੱਪਰ, ਜਿਹਦੇ ਕਾਰਨ ਹੁਣ ਇਹ ਦੁਬਾਰੇ ਜਗ੍ਹਾ ਵਧਾਉਣੀ ਪੈ ਗਈ। ਕਿਉਂਕਿ ਇਹ ਮੇਲਾ ਇੱਥੇ ਘੋੜੀਆਂ ਦਾ ਵੀ ਹੈ, ਐਚ ਐਫ ਗਾਵਾਂ ਦਾ ਵੀ ਹੈ, ਜਰਸੀ ਗਾਵਾਂ ਦਾ ਵੀ ਹੈ ਤੇ ਨਾਲ ਮੱਝਾਂ ਦਾ, ਝੋਟਿਆਂ ਦਾ ਤਾਂ ਹੈਗਾ ਹੀ ਹੈਗਾ। ਉਸ ਚੀਜ਼ ਨਾਲ ਆ ਜਿਹੜਾ ਰਸ਼ ਜ਼ਿਆਦਾ ਵੱਧ ਗਿਆ। ਸੋ ਐਚ ਐਫ ਦੇ ਵਿੱਚ ਵੀ ਇੱਥੇ ਬਹੁਤ ਸੋਹਣੇ ਸੋਹਣੇ ਨਗੀਨੇ ਜਿਹੜੇ ਪਹੁੰਚੇ ਹੋਏ ਨੇ, ਦਿਖਾਉਣੇ ਆ ਤੁਹਾਨੂੰ। ਬਾਕੀ ਪਹਿਲੇ ਤੇ ਦੂਜੇ ਦਿਨ ਜਿਹੜਾ ਰਸ਼ ਜ਼ਿਆਦਾ ਰਹਿੰਦਾ। ਇੱਕ ਗੱਲ ਆਪਾਂ ਇੱਥੇ ਹੋਰ ਨੋਟ ਕੀਤੀ ਹੈ ਇਸ ਮੇਲੇ ਦੇ ਵਿੱਚ ਵੀ ਜਿਹੜੀ ਦੁੱਧ ਵਾਲੀ ਲਾਈਨ ਹੈਗੀ, ਦੁੱਧ ਵਾਲੀ ਕੋਈ ਵੀ ਬਲੱਡ ਲੈਣਾ, ਜ਼ਿਆਦਾ ਦੁੱਧ ਵਾਲੀਆਂ ਗਾਈਆਂ ਉਧਰ ਚਵਾਈ 'ਚ ਵੀ ਲੱਗੀਆਂ ਹੋਈਆਂ ਨੇ ਜਾਂ ਬਰੀਡ ਵਾਈਜ਼ ਵੀ ਆਈਆਂ ਨੇ, ਉਹ ਜ਼ਿਆਦਾ ਰਾਜੀ ਨਹੀਂ ਹੈਗੀਆਂ, ਜਿਵੇਂ ਆਪਾਂ ਕਹਿੰਦੇ ਚੰਮ ਨਹੀਂ ਚੜਿਆ ਹੋਇਆ ਉਹਨਾਂ ਤੇ। ਸੋ ਇਹ ਵੀ ਇੱਕ ਨਿਸ਼ਾਨੀ ਹੈ ਵੀ ਜਿਹੜੀ ਦੁੱਧ ਵਾਲੀ ਬਲੱਡ ਲਾਈਨ ਹੈ ਉਹ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਵੀ ਉਹ 'ਤੇ ਚੰਮ ਨਹੀਂ ਚੜਿਆ ਹੁੰਦਾ। ਲਿੱਸੀਆਂ ਦੀ ਗਾਵਾਂ ਹੀ ਹੁੰਦੀਆਂ ਨੇ ਜਿਹੜੀਆਂ ਦੁੱਧ ਦੇ ਵਿੱਚ ਪਹਿਲੇ ਨੰਬਰਾਂ ਤੇ ਆਉਂਦੀਆਂ ਨੇ ਜਾਂ ਬਰੀਡ ਵਾਈਜ਼ ਪਹਿਲੇ ਨੰਬਰਾਂ ਤੇ ਆਉਂਦੀਆਂ ਨੇ। ਸੋ ਮੁਕਾਬਲੇ ਸ਼ੁਰੂ ਹੋ ਚੁੱਕੇ ਨੇ, ਸਾਢੇ ਗਿਆਰਾਂ ਵੱਜ ਗਏ। ਕਿਉਂਕਿ ਇੱਥੇ ਅਸੀਂ ਦੇਖਿਆ ਵੀ ਹਰ ਦਿਨ ਦੇ ਮੁਕਾਬਲੇ ਦੀ ਸ਼ੁਰੂਆਤ ਹੈ ਜਿਹੜੀ ਕਿਸੇ ਮੁੱਖ ਮਹਿਮਾਨ ਦੇ ਆਉਣ ਨਾਲ ਸ਼ੁਰੂ ਕਰੀ ਜਾਂਦੀ ਹੈ। ਮੁੱਖ ਮਹਿਮਾਨ ਤੁਹਾਨੂੰ ਪਤਾ ਥੋੜ੍ਹਾ ਮੋਟਾ ਲੇਟ ਹੀ ਆਉਂਦੇ ਨੇ, ਜਿਹਦੇ ਨਾਲ ਕਿ ਮੁਕਾਬਲੇ ਕੁਛ ਨਾ ਕੁਛ ਲੇਟ ਹੋ ਜਾਂਦੇ ਨੇ। ਇੱਧਰ ਜਿਹੜੀ ਧਨੌਲੇ ਕੁੜੀਆਂ ਗਈਆਂ ਸੀ ਆਪਾਂ, ਕਾਫੀ ਚਰਚਾ ਦਾ ਵਿਸ਼ਾ ਬਣਾ ਰਿਹਾ ਉਹ ਬਜਰੰਗੀ ਲਜਵਾਣੇ ਦਾ ਜਿਹੜਾ ਬੱਚਾ ਆਇਆ ਸੀ। ਉਹ ਕੁੜੀਆਂ ਨਾ ਕਈ ਸ਼ਾਰਟਾਂ ਦੇ ਵਿੱਚ ਆਪਾਂ ਵੀਡੀਓ 'ਚ ਦੇਖਿਆ ਚਰਚਾ ਦਾ ਵਿਸ਼ਾ ਬਣਿਆ ਸੀ ਉਹਨਾਂ ਦਾ। ਜਿਹੜਾ ਉਰੇ ਸਟੋਰੀ ਆ ਉਰੇ ਆ ਗਈ ਇੱਥੇ, ਉਹ ਬਜਰੰਗੀ ਲਜਵਾਣੇ ਦਾ ਬੱਚਾ ਤੁਸੀਂ ਦੇਖ ਸਕਦੇ ਹੋ। ਇਹ ਹੈਗਾ ਅਵਤਾਰ ਬੱਲ ਹੈ ਬੱਗੇ ਆ ਪਿਆ ਵੱਡਾ ਬੈਲੀ ਲੋਟ ਕਰੇ ਐ ਲੋਟ ਆਉਂਦੇ ਨੇ ਇਹ।
ਬਸ ਬਸ।
ਉਹ ਦੂਜੀ ਆਹ ਤੁਸੀਂ ਦੇਖ ਸਕਦੇ ਹੋ ਬਾਈ, ਐ ਇੱਥੇ ਇੱਥੇ ਇਹਨਾਂ ਦੇ ਨਹੁੰ ਬਣਾਏ ਜਾਂਦੇ ਨੇ। ਇੱਥੇ ਕਾਬੂ ਆਉਂਦੇ ਨੇ ਬਾਈ ਏਡੇ ਏਡੇ ਸਾਹਣ। ਇੱਥੇ ਜਿਹੜੇ ਇਹਨਾਂ ਦੇ ਸਿੰਗ ਤੇ ਪੈਰਾਂ ਦੇ ਜਿਹੜੇ ਨਹੁੰਆਂ ਦੀ ਇੱਥੇ ਕਰੀ ਜਾਂਦੀ ਆ। ਹੁਣ ਬਾਈ ਇਹਨਾਂ ਨੂੰ ਇਹ ਕਿੱਥੇ ਦਾ ਦਸ ਬੰਦੇ ਤੋਂ ਵੀ ਨਹੀਂ ਕਾਬੂ ਆਉਂਦੇ। ਇਹ ਗੱਡੀਆਂ ਸਪੈਸ਼ਲ ਬਣੀਆਂ ਹੋਈਆਂ ਨੇ ਇਸ ਕੰਮ ਨੂੰ।